ਗੱਲ 23 ਤਰੀਕ ਦੀ ਹੈ ਪਿਛਲੇ ਮਹੀਨੇ ਦੀ। ਕੁਛ ਨਹੀਂ, ਬਸ ਅਸੀਂ ਕੱਪੜੇ ਧੋਂਦੇ ਸੀ ਘਰ ਅਤੇ ਜਿਹੜਾ ਸਾਡੀ ਗਲੀ, ਜਿੱਦਾਂ ਹੁਣ ਆਪਾਂ ਘਰ ਮਸ਼ੀਨ ਲਾਈ ਅਤੇ ਉਹਦਾ ਪਾਣੀ ਗਲੀ ਵੱਲ ਜਾਂਦਾ ਸੀ ਅਤੇ ਉਹ ਉਹਨਾਂ ਦੇ ਘਰ ਸਾਡੇ ਓਪੋਜਿਟ ਸਾਹਮਣੇ ਆ ਸਾਡੇ ਘਰ, ਕਿਉਂਕਿ ਉਹਨਾਂ ਦੇ ਘਰ ਲਹਿੰਦੇ ਸਿਰ ਅਤੇ ਪਾਣੀ ਲਹਿੰਦੇ ਸਿਰ ਪਾਸੇ ਹੀ ਜਾਣਾ ਹੈ ਨਾ, ਅਤੇ ਉਹ ਪਾਣੀ ਉਹਨਾਂ ਦੇ ਘਰ ਮੂਹਰੇ ਖੜ੍ਹਾ ਹੋ ਗਿਆ ਅਤੇ ਪਾਣੀ ਨਾਲੀ ਵੱਲ ਜਾਂਦਾ ਸੀ ਅਤੇ ਉਹ ਇਸੇ ਗੱਲ ਤੋਂ ਉਹਨਾਂ ਕੋਠੇ ਚੜ੍ਹੀਆਂ ਅਤੇ ਉਹਨਾਂ ਨੇ ਦੇਖ ਲਿਆ ਵੀ ਤੁਸੀਂ ਜਾਣ ਕੇ ਪਾਣੀ ਸੁੱਟਿਆ ਅਤੇ ਇਸੇ ਗੱਲ 'ਤੇ ਸਾਨੂੰ ਗਾਲਾਂ ਕੱਢਣ ਲੱਗ ਗਏ। ਆਪਾਂ ਉਹਨਾਂ ਦੇ ਅੱਗੇ ਕਿਹਾ, ਕੋਈ ਨਾ ਆਂਟੀ ਜੀ, ਆਪਾਂ ਝਾੜੂ ਫੇਰ ਦਿੰਦੇ ਹਾਂ, ਕਰ ਦਿੰਦੇ ਹਾਂ ਸਾਫ਼, ਪਰ ਉਹ ਨਹੀਂ ਮੰਨੀਆਂ। ਉਹ ਮਾਵਾਂ ਧੀਆਂ ਅਤੇ ਉਹ ਮੁੰਡਾ ਉਹਨਾਂ ਦਾ ਸੀਗਾ, ਉਹਨਾਂ ਨੇ ਸਾਨੂੰ ਗਾਲਾਂ ਕੱਢੀਆਂ। ਇੰਨੀ ਗੱਲ ਤੋਂ ਪਹਿਲਾਂ ਉਹ ਤਿੰਨੇ ਜਾਣੀਆਂ ਆ ਕੇ ਮੇਰੇ ਹੱਥੀਂ ਪੈ ਗਈਆਂ ਅਤੇ ਮੁੰਡੇ ਉਹਨਾਂ ਦੇ ਨੇ ਮੇਰੇ ਹੱਥੀਂ ਪੈ, ਮੇਰੇ ਕੱਪੜੇ ਪਾੜੇ ਅਤੇ ਮੇਰੀ ਪ੍ਰੈਗਨੈਂਸੀ ਚੱਲਦੀ ਸੀ, ਮੇਰੇ ਲੱਤਾਂ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਮੈਂ ਕਿਸੇ ਤਰ੍ਹਾਂ ਆਪਣਾ ਬਚਾਅ ਕੀਤਾ ਅਤੇ ਅੰਦਰ ਵੜੀ ਆਪਣੇ ਅਤੇ ਇੰਝ ਗੱਲ ਉਹ ਮੇਰਾ ਦੇਰ ਆਇਆ, ਉਹਨੇ ਮੈਨੂੰ ਬਚਾਇਆ ਅਤੇ ਮੇਰੀ ਚਾਚੀ ਹੋਣੀ, ਮੈਂ ਇਹਨਾਂ ਨੂੰ ਰੋ ਰੋ ਕੇ ਫੋਨ ਕੀਤਾ ਵੀ ਆਓ, ਸਾਡੇ ਘਰ ਇਹਨਾਂ ਨੇ ਹਮਲਾ ਕਰ ਦਿੱਤਾ। ਅਤੇ ਇਹ ਉਹਨਾਂ ਨੂੰ ਸਮਝਾ ਕੇ ਗਏ, ਚਲੋ ਉਹ ਹੱਥ ਹੁੱਥ ਜੋੜੇ, ਮੇਰੇ ਹਸਬੈਂਡ ਨੇ ਵੀ ਹੱਥ ਜੋੜੇ, ਅਸੀਂ ਨਹੀਂ ਲੜਨਾ ਤੁਹਾਡੇ ਨਾਲ, ਹੱਥ ਹੁੱਥ ਜੋੜੇ ਅਤੇ ਸਾਨੂੰ ਲੱਗਾ ਚਲੋ ਸਾਰਾ ਕੁਛ ਹੋ ਗਿਆ। ਉਹ ਵੀ ਆਪਣੇ ਘਰ ਵੜ ਗਏ, ਅਸੀਂ ਵੀ ਆਪਣੇ ਘਰ ਵੜ ਗਏ। ਇਹ ਸਾਰੇ ਮੈਨੂੰ ਚੁੱਪ ਕਰਾਉਣ ਲੱਗ ਗਏ ਅਤੇ ਸਾਰਾ ਕੁਛ ਸਾਨੂੰ ਲੱਗਾ ਸਾਰਾ ਕੁਛ ਠੀਕ ਹੋ ਗਿਆ। ਪਰ ਉਹ ਤੋਂ ਬਾਅਦ ਆਪਾਂ ਸਾਰੇ ਅੰਦਰ ਹੀ, ਉਹ ਤੋਂ ਬਾਅਦ ਪਤਾ ਨਹੀਂ ਅਚਾਨਕ ਤਿੰਨ ਚਾਰ ਜਾਣੇ ਸੀ, ਉਹਨਾਂ ਨੇ ਮੇਰਾ ਦੇਰ ਦੁਕਾਨ ਦੇ ਅੰਦਰ ਆਪਣੀ ਉਹ ਕਿਸੇ ਦੇ ਸ਼ੇਵ ਕਰਦਾ ਸੀ ਅਤੇ ਉਹਨਾਂ ਨੇ ਪਿੱਛੋਂ ਦੀ ਆ ਕੇ ਹਮਲਾ ਕਰ ਦਿੱਤਾ, ਉਹਦੇ ਢਿੱਡ 'ਚ ਤਿੰਨ ਚਾਰ ਕਿਰਚਾਂ ਮਾਰੀਆਂ। ਮੁੰਡੇ ਜਿਹਨਾਂ ਨੇ ਹਮਲਾ ਕੀਤਾ ਉਹਦਾ ਨਾਮ ਮਨਪ੍ਰੀਤ ਹੈ ਅਤੇ ਇੱਕ ਦਾ ਨਾਮ ਕੁਲਵਿੰਦਰ ਹੈ ਅਤੇ ਇੱਕ ਸੁਲੱਖਣ ਉਹਨਾਂ ਦੇ ਪਿਓ ਦਾ ਨਾਮ।
ਬਾਕੀ ਬੇਪਛਾਣੇ ਬੰਦੇ।
ਹਾਂਜੀ, ਬਾਕੀ ਬੇਪਛਾਣੇ ਆ, ਬਾਕੀ ਉਹਨਾਂ ਦੇ ਨਾਲ ਹੀ ਆਏ ਸੀਗੇ। ਅਸੀਂ ਜਿੱਦਣ 23 ਤਰੀਕ ਨੂੰ ਅਸੀਂ ਪਰਚਾ ਦੇਣ ਗਏ, ਸਿੰਘੋਵਾਲ ਗਏ ਸੀ, ਉੱਥੇ ਸਾਡਾ ਮੈਡੀਕਲ ਵਗੈਰਾ ਹੋਇਆ। ਉਸ ਤੋਂ ਬਾਅਦ ਇਹ ਇੱਕ ਦੋ ਦਿਨ ਬਾਅਦ ਪੁਲਿਸ ਆਈ ਅਤੇ ਉਸ ਤੋਂ ਬਾਅਦ ਉਹਨਾਂ ਨੇ ਘਰ ਦੇਖਿਆ, ਉਹਨਾਂ ਦੇ ਘਰ ਕੋਈ ਵੀ ਹੈ ਨਹੀਂ। ਉਸ ਤੋਂ ਬਾਅਦ ਸਿਰਫ ਮਹੀਨਾ 28 ਦਿਨਾਂ ਵਿੱਚ ਜਾਂ 3 ਦਿਨਾਂ ਵਿੱਚ ਸਿਰਫ ਤਿੰਨ ਵਾਰੀ ਪੁਲਿਸ ਆਈ ਹੈ ਅਤੇ ਉਹ ਕੋਈ ਕਾਰਵਾਈ ਨਹੀਂ ਹੋਈ। ਉਹਨਾਂ ਦੇ ਘਰ ਆਉਂਦੀ ਹੈ, ਉਹਨਾਂ ਤੋਂ ਚਾਹ ਪਾਣੀ ਲੈ ਕੇ ਅਤੇ ਉਹ ਚੁੱਪ ਕਰਕੇ ਤੇ ਬਹਿ ਜਾਂਦੇ ਆ। ਸਾਡਾ ਮੁੰਡਾ ਜ਼ਿੰਦਗੀ ਤੇ ਮੌਤ ਨਾਲ ਲੜਦਾ ਪਿਆ। ਉਹਨਾਂ ਨੂੰ ਉਹ ਜਿਹੜੇ ਜਿਨ੍ਹਾਂ ਨੇ ਹਮਲਾ ਕੀਤਾ, ਉਹ ਜਿਹੜਿਆਂ ਨੇ ਹਮਲਾ ਕੀਤਾ ਉਹ ਖੁੱਲੇ ਹੋ ਕੇ ਸ਼ਰੇਆਮ ਫਿਰਦੇ ਪਏ, ਉਹਨਾਂ ਨੂੰ ਕੋਈ ਪਰਵਾਹ ਨਹੀਂ। ਉਹ ਕਹਿੰਦੇ, ਉਹ ਰਾਤ ਨੂੰ ਆਉਂਦੇ ਆਪਣੇ ਘਰ ਤੇ ਬੜਕਾਂ ਮਾਰ ਮਾਰ ਕੇ ਕਹਿੰਦੇ ਵੀ ਸਾਡਾ ਕੰਮ ਹੋ ਗਿਆ, ਸਾਡੀ ਕੋਈ ਨਹੀਂ। ਉਹ ਕਹਿੰਦੇ ਵੀ ਆਪਾਂ ਪੁਲਿਸ ਨੂੰ ਪੈਸੇ ਭਰੀ ਜਾਂਦੇ, ਪੁਲਿਸ ਨੇ ਕੋਈ ਨਹੀਂ ਕਰਨਾ। ਪੁਲਿਸ
ਨਹੀਂ, ਹੁਣ ਪੁਲਿਸ ਨੇ ਤੁਸੀਂ ਮਿਲ ਕੇ ਆਏ ਅੰਦਰ, ਕੀ ਵਿਸ਼ਵਾਸ ਦਿੱਤਾ?
ਹੁਣ ਅਸੀਂ ਉਹਨਾਂ ਨੂੰ ਮਿਲੇ ਹਾਂ ਤੇ ਹੁਣ ਉਹਨਾਂ ਨੇ ਸਾਨੂੰ ਦਿਲਾਸਾ ਦਿੱਤਾ ਵੀ ਇਹ ਦਿੱਤਾ ਹੈ ਵੀ ਕੋਈ ਨਾ, ਅਸੀਂ ਕਾਰਵਾਈ ਕਰਾਂਗੇ, ਤੁਸੀਂ ਟੈਨਸ਼ਨ ਨਾ ਲਓ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਯੂਥ ਪ੍ਰੈਜ਼ੀਡੈਂਟ ਆਲ ਇੰਡੀਆ ਸਾਂਸ ਸਾਂਸੀ ਸੰਘ ਸਮਾਜ ਤੋਂ ਰੌਣਕੀ ਰਾਮ ਮਾਲਾ। ਅੱਜ ਸਾਡਾ ਸਾਰਾ ਸਮਾਜ ਜਿਹੜਾ ਔਰ ਸਾਡੀਆਂ ਹੋਰ ਵੀ ਜਥੇਬੰਦੀਆਂ ਇੱਥੇ ਐਸਐਸਪੀ ਦਫ਼ਤਰ ਗੁਰਦਾਸਪੁਰ ਪਹੁੰਚੀਆਂ ਨੇ। ਕੁਝ ਦਿਨ ਪਹਿਲਾਂ 26/3/25 ਨੂੰ ਪਿੰਡ ਪਨਿਆਰ ਦੇ ਵਿੱਚ ਇੱਕ ਸਾਂਸੀ ਸਮਾਜ ਦਾ ਨੌਜਵਾਨ ਲੜਕਾ, ਜੋ ਬਹੁਤ ਹੀ ਮਾਤੜ ਔਰ ਗਰੀਬ ਪਰਿਵਾਰ ਤੋਂ ਹੈ ਸੀ, ਔਰ ਉਹਨੂੰ ਧਨਾਢ ਲੋਕਾਂ ਨੇ, ਜੋ ਜਨਰਲ ਕੈਟਾਗਰੀ ਨਾਲ ਸੰਬੰਧ ਰੱਖਦੇ ਨੇ, ਧਨਾਢ ਲੋਕਾਂ ਨੇ ਬਿਨਾਂ ਵਜ੍ਹੋਂ ਕਿਰਚਾਂ ਮਾਰ-ਮਾਰ ਕੇ ਉਹਨੂੰ ਜ਼ਖਮੀ ਕਰ ਦਿੱਤਾ ਔਰ ਬਹੁਤ ਜ਼ਿਆਦਾ ਉਹਨੂੰ ਸੱਟਾਂ ਲੱਗੀਆਂ, ਜੋ ਅੱਜ ਵੀ ਉਹ ਜੇਰੇ ਇਲਾਜ ਗੁਰੂ ਨਾਨਕ ਹਸਪੀਟਲ ਦੇ ਵਿੱਚ ਆ। ਔਰ ਜੋ ਉਸ ਦੇ ਪਰਿਵਾਰ ਨੇ, ਉਸ ਦੀ ਮਾਤਾ ਨੇ ਬਿਆਨ ਲਿਖਵਾਏ, ਉਹਦੀ ਮਾਤਾ ਨੂੰ ਵੀ ਉਹਨਾਂ ਨੇ ਬੇਇੱਜ਼ਤ ਕੀਤਾ, ਉਹਦੇ ਕੱਪੜੇ ਵੀ ਪਾੜੇ ਗਏ, ਉਹਨੂੰ ਕੁੱਟਿਆ ਵੀ ਗਿਆ ਔਰ ਜੋ ਬਿਆਨ ਲਿਖਵਾਏ ਦੀਨਾਨਗਰ ਐਸਐਚਓ ਨੂੰ, ਉਹਦੇ ਬਿਆਨ ਨਹੀਂ ਲਿਖੇ ਗਏ। ਜੋ ਧਾਰਾ ਲੱਗਣੀਆਂ ਚਾਹੀਦੀਆਂ ਸੀ ਉਹ ਧਾਰਾ ਨਹੀਂ ਲਾਈਆਂ ਗਈਆਂ। ਔਰ ਇਹ ਸਾਰੀਆਂ ਜਥੇਬੰਦੀਆਂ ਔਰ ਸਮਾਜ ਮੰਗ ਕਰਦਾ ਕਿ ਉਹਨਾਂ ਧਨਾਢ ਲੋਕਾਂ ਦੇ ਖਿਲਾਫ 307 ਦਾ ਪਰਚਾ ਦਰਜ ਕੀਤਾ ਜਾਵੇ ਔਰ SC ST act ਜਿਹੜਾ ਵਾ ਉਹ ਵੀ ਉਹਨਾਂ ਉੱਤੇ ਦਰਜ ਕੀਤਾ ਜਾਵੇ ਤੇ ਜਲਦੀ ਤੋਂ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਗੱਲ ਕੁਛ ਨਹੀਂ, ਇੱਕ ਨਾਰਮਲ ਗੱਲ, ਗਲੀ ਦੇ ਵਿੱਚ ਸਫਾਈ ਤੋਂ ਉਹਨਾਂ ਦੀ ਤੂ ਤੂ ਮੈਂ ਮੈਂ ਹੋਈ ਆ। ਸਫਾਈ ਕਰ ਰਿਹਾ ਸੀ ਮੁੰਡਾ, ਉਹ ਲੰਘ ਰਿਹਾ ਸੀ, ਜੋ ਸਾਨੂੰ ਪਤਾ ਲੱਗਾ। ਨਾਰਮਲ ਗੱਲ, ਕੋਈ ਏਡੀ ਵੱਡੀ ਗੱਲ ਨਹੀਂ ਆ। ਸਫਾਈ ਦੇ ਉੱਤੋਂ ਹੀ ਕਿ ਗਰੀਬ ਉੱਤੇ ਰੋਹਬ ਝਾੜਨ ਵਾਲੀ ਗੱਲ ਹੋਈ ਆ ਕਿ ਇਹ ਗਰੀਬ ਹੈ, ਇਹਦੇ ਮਗਰ ਕਿਸੇ ਨੇ ਨਹੀਂ ਆਉਣਾ, ਇਹਦਾ ਕੋਈ ਵਾਲੀ ਵਾਰਸ ਨਹੀਂ ਆ। ਇਸੇ ਗੱਲੋਂ ਫੜ ਕੇ ਤੂ ਤੂ ਮੈਂ ਮੈਂ ਹੋਣ ਤੋਂ ਝਗੜਾ ਵੱਧ ਗਿਆ। ਉਹਨਾਂ ਕਿਰਚਾਂ ਮਾਰ ਕੇ, ਆਹ ਸਾਰੀਆਂ ਫੋਟੋ ਵੀਡੀਓ ਤੁਹਾਡੇ ਕੋਲ ਨੇ, ਕਿਰਚਾਂ ਮਾਰ ਕੇ ਉਹਨੂੰ ਕਾਫੀ ਜ਼ਖਮੀ, ਗੰਭੀਰ ਜ਼ਖਮੀ ਉਹਨੂੰ ਕਰ ਦਿੱਤਾ। ਮੰਗ ਕਰਦੇ ਆ ਕਿ ਉਹ ਜਿਹੜੇ ਧਨਾਢ ਲੋਕ ਨੇ, ਗੁੰਡੇ, ਮੈਂ ਉਹਨਾਂ ਨੂੰ ਕਹਾਂਗਾ ਕਿ ਜਿਹੜੇ ਗੁੰਡੇ ਨੇ, ਜਿਹੜੇ ਗੈਂਗਸਟਰ ਨੇ, ਉਹ ਆਪਣੇ ਆਪ ਨੂੰ ਗੈਂਗਸਟਰ ਕਹਿੰਦੇ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਆਪਾਂ ਪੰਜਾਬ ਪੁਲਿਸ ਤੋਂ ਮੰਗ ਕਰਦੇ ਆ, ਐਸਐਸਪੀ ਸਾਹਿਬ ਤੋਂ ਇਨਸਾਫ ਦੀ ਮੰਗ ਕਰਦੇ ਆ ਕਿ ਸਾਡੇ ਸਮਾਜ ਨੂੰ ਇਨਸਾਫ ਦੇਵੇ, ਉਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ।